ਭਗਤ ਰਵਿਦਾਸ ਜੀ ਕਹਿੰਦੇ ਵੀ ਉਸ ਦੇ ਨਾਮ ਦੇ ਵਿੱਚੋਂ ਮੈਨੂੰ ਸਾਰੀ ਤਾਕਤ ਪ੍ਰਮਾਤਮਾ ਦੇ ਨਾਮ ਚੋਂ ਮਿਲੀ ਆ। ਕਹਿੰਦਾ ਲਿਆ ਮੈਨੂੰ ਵੀ ਦੇ ਫਿਰ ਤਾਕਤ, ਮੈਨੂੰ ਵੀ ਦੇ ਚਰਨਾਮ੍ਰਿਤ ਦੇ। ਤੇ ਭਗਤ ਰਵਿਦਾਸ ਜੀਆਂ ਨੇ ਜਿਹੜਾ ਜੁੱਤੀਆਂ ਦੇ ਕੋਲ ਪਿਆ ਹੁੰਦਾ ਹੈ ਪਾਣੀ ਧੋਣ ਵਾਸਤੇ ਜਾਂ ਜੋ ਵੀ ਵਰਤਿਆ ਜਾਂਦਾ ਹੈ, ਉਸ ਦੇ ਵਿੱਚੋਂ ਚੂਲੀ ਭਰੀ ਤੇ ਚੂਲੀ ਭਰ ਕੇ ਗੋਰਖ ਨਾਥ ਦੇ ਹੱਥ ਦੇ ਉੱਤੇ ਪਾ ਦਿੱਤੀ। ਤੇ ਹੱਥ ਦੇ ਉੱਤੇ ਪਾਈ ਤੇ ਗੁਰੂ ਰੂਪ ਸਾਧ ਸੰਗਤ ਜੀ ਤੇ ਹੱਥ ਉਸਨੇ ਪਰਾਂ ਕਰ ਲਏ ਆਪਣੇ, ਤੇ ਪਰਾਂ ਕੀਤੇ ਹੋਏ ਹੱਥ ਆਪਣੇ ਪਰਾਂ ਕੀਤੇ, ਕਹਿੰਦੇ ਇਹ ਕੀ ਤੂੰ ਆਹ ਜਿਹੜਾ ਗੰਦਾ ਪਾਣੀ ਹੈ ਮੇਰੇ ਉੱਤੇ ਪਾ ਰਿਹਾ ਹੈ। ਤੇ ਜੋਗੀ ਜਿਹੜਾ ਗੋਰਖ ਨਾਥ ਹੈ ਉੱਥੋਂ ਚਲਿਆ ਜਾਂਦਾ ਹੈ, ਚਲਿਆ ਜਾਂਦਾ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀ ਉਹ ਜਲ ਹੈ ਜਿਹੜੀ ਉਹ ਇੱਕ ਮੁਲਤਾਨ ਦੀ ਰਾਜੇ ਦੀ ਘਰ ਵਾਲੀ ਹੈ ਜਿਹੜੀ ਉਹ ਛਕ ਲੈਂਦੀ ਹੈ, ਜਲ ਹੈ ਜਿਹੜਾ ਉਹ ਛਕਦੀ ਹੈ। ਤੇ ਉਹਨਾਂ ਨੇ ਜਾ ਕੇ ਮੁਲਤਾਨ ਦੇ ਵਿੱਚ ਜੱਗ ਕੀਤਾ। ਜੱਗ ਕੀਤਾ ਜਦੋਂ ਤੇ ਉੱਥੇ ਸਾਰੇ ਬ੍ਰਾਹਮਣਾਂ ਨੂੰ, ਰਿਸ਼ੀਆਂ ਮੁਨੀਆਂ ਨੂੰ, ਸਾਰਿਆਂ ਨੂੰ ਬੁਲਾਇਆ। ਤੇ ਬੁਲਾਇਆ ਉਹਨਾਂ ਨੂੰ ਜਦੋਂ ਤੇ ਸਾਰੇ ਜਾ ਰਹੇ ਨੇ ਇਕੱਠੇ ਹੋ ਕੇ, ਤੇ ਇਕੱਠੇ ਹੋ ਕੇ ਜਾ ਰਹੇ ਨੇ ਤੇ ਜਿਹੜੇ ਗੋਰਖ ਨਾਥ ਦੇ ਚੇਲੇ ਨੇ ਉਹ ਦੇਖ ਰਹੇ ਨੇ, ਕਹਿੰਦੇ ਵੀ ਕਿੱਧਰ ਨੂੰ ਜਾ ਰਹੇ ਨੇ। ਉਹਨਾਂ ਨੂੰ ਪੁੱਛਦੇ ਨੇ ਵੀ ਤੁਸੀਂ ਆਹ ਇਕੱਠ ਕਰਕੇ ਕਿੱਧਰ ਨੂੰ ਜਾ ਰਹੇ ਹੋ ਬ੍ਰਾਹਮਣਾਂ ਨੂੰ? ਕਹਿੰਦੇ ਤੁਹਾਨੂੰ ਨਹੀਂ ਪਤਾ ਵੀ ਮੁਲਤਾਨ ਦੇ ਰਾਜੇ ਨੇ ਜੱਗ ਕੀਤਾ ਹੈ ਸਾਰੇ ਬ੍ਰਾਹਮਣਾਂ ਨੂੰ, ਸਾਰਿਆਂ ਨੂੰ, ਵੀ ਤੁਹਾਨੂੰ ਨਹੀਂ ਬੁਲਾਇਆ। ਤੇ ਆਖਦਾ ਵੀ ਸਾਨੂੰ ਤਾਂ ਬੁਲਾਇਆ ਨਹੀਂ, ਜੇ ਬੁਲਾਇਆ ਹੁੰਦਾ, ਸੁਨੇਹਾ ਆਇਆ ਹੁੰਦਾ ਤੇ ਅਸੀਂ ਤਿਆਰ ਹੁੰਦੇ, ਅਸੀਂ ਵੀ ਜਾਂਦੇ। ਤੇ ਚੇਲੇ ਸਾਰੇ ਇਕੱਠੇ ਹੋ ਕੇ ਫਿਰ ਗੋਰਖ ਨਾਥ ਨੂੰ ਕਹਿੰਦੇ ਨੇ ਜਾ ਕੇ, ਕਹਿੰਦੇ ਗੋਰਖ ਨਾਥ ਜੀ ਆਪਣਾ ਤਾਂ ਅਪਮਾਨ ਹੋ ਗਿਆ। ਕਹਿੰਦੇ ਵੀ ਕੀ ਗੱਲ ਹੋ ਗਈ? ਕਹਿੰਦੇ ਆਪਣਾ ਅਪਮਾਨ ਕਰ ਦਿੱਤਾ ਮੁਲਤਾਨ ਦੇ ਰਾਜੇ ਨੇ। ਕਹਿੰਦੇ ਸਾਰੇ ਰਿਸ਼ੀਆਂ ਮੁਨੀਆਂ ਨੂੰ, ਬ੍ਰਾਹਮਣਾਂ ਨੂੰ ਬੁਲਾਇਆ ਤੇ ਆਪਾਂ ਨੂੰ ਬੁਲਾਇਆ ਹੀ ਨਹੀਂ ਜੱਗ ਦੇ ਵਿੱਚ। ਕਹਿੰਦੇ ਹਾਂ ਵੀ ਨਿਰਾਦਰ ਤਾਂ ਹੈਗਾ ਇਹ, ਮੇਰੇ ਮੇਰੇ ਜਿੰਨੀਆਂ ਰਿੱਧੀਆਂ ਸਿੱਧੀਆਂ ਕਿਹੜੇ ਬ੍ਰਾਹਮਣ ਦੇ ਵਿੱਚ ਨੇ, ਕਿਸ ਦੇ ਵਿੱਚ ਨੇ? ਤੇ ਗੁਰੂ ਰੂਪ ਸਾਧ ਸੰਗਤ ਜੀ ਤੇ ਹੰਕਾਰ ਦੇ ਵਿੱਚ ਆ ਗਿਆ ਗੋਰਖ ਨਾਥ, ਕਹਿੰਦਾ ਵੀ ਜਾਵਾਂਗੇ ਤਾਂ ਸਹੀ ਹੁਣ, ਫਿਰ ਉਹਨਾਂ ਨੂੰ ਹੁਣ ਜੱਗ ਨਹੀਂ ਕਰਨ ਦਿੰਦੇ। ਤੇ ਚਲਿਆ ਗਿਆ ਹੰਕਾਰ ਦੇ ਵਿੱਚ। ਜਦੋਂ ਜਾਂਦਾ ਹੈ ਪਰ ਸਾਹਮਣੇ ਰਾਜਾ ਹੈ ਜਿਹੜਾ ਉਹ ਹੁੰਦਾ ਖੜਾ ਹੁੰਦਾ ਹੈ, ਤੇ ਰਾਜੇ ਨੂੰ ਜਾ ਕੇ ਕਹਿੰਦਾ ਵੀ ਤੂੰ ਸਾਰਿਆਂ ਨੂੰ ਬੁਲਾ ਲਿਆ, ਸਾਨੂੰ ਨਹੀਂ ਬੁਲਾਇਆ, ਸਾਡਾ ਤੈਨੇ ਅਪਮਾਨ ਕੀਤਾ ਹੈ। ਕਹਿੰਦਾ ਨਹੀਂ, ਭੁੱਲ ਹੋ ਗਈ ਜੋਗੀ ਜੀ, ਗੋਰਖ ਨਾਥ ਜੀ ਭੁੱਲ ਹੋ ਗਈ, ਪੈਰਾਂ ਤੇ ਪੈ ਗਿਆ। ਕਹਿੰਦਾ ਵੀ ਬਖਸ਼ ਲਵੋ ਮੈਨੂੰ।
ਤੇ ਬਖਸ਼ ਲਵੋ। ਤੇ ਗੁਰੂ ਰੂਪ ਸਾਧ ਸੰਗਤ ਜੀ, ਹੁਣ ਗੋਰਖ ਨਾਥ ਕਹਿੰਦਾ ਵੀ ਤੈਨੂੰ ਬਖਸ਼ ਦਵਾਂਗੇ, ਕੋਈ ਗੱਲ ਨਹੀਂ, ਆ ਮੇਰੀ ਚਿੱਪੀ ਹੈ ਜਿਹੜੀ, ਪਹਿਲਾਂ ਇਹ ਭਰ ਜਿਹੜਾ ਤੇਰਾ ਭੋਜਨ ਤਿਆਰ ਕੀਤਾ ਹੋਇਆ ਹੈ, ਇਹ ਚਿੱਪੀ ਦੇ ਵਿੱਚ ਸਾਰੇ ਤਰ੍ਹਾਂ ਦਾ ਭੋਜਨ ਪਾ ਦੇ, ਫੇਰ ਤੂੰ ਆਪਦਾ ਲੰਗਰ ਹੈ ਜਿਹੜਾ ਉਹ ਚਲਾ ਲਵੀਂ, ਜੱਗ ਹੈ। ਤੇ ਹੁਣ ਲਿਆਂਦੀ ਕੀ ਕਰੇ, ਇਹਦੇ ਉੱਤੇ ਕੀ ਲੱਗੇਗਾ? ਇਹ ਬਾਲਟੀ ਦੇ ਵਿੱਚ ਮੰਗਵਾਇਆ ਗਿਆ ਥੋੜ੍ਹਾ ਜਿਹਾ ਸਮਾਨ, ਤੇ ਕੜਸੀ ਕੜਸੀ ਪਾ ਕੇ ਵੀ ਭਰ ਦਿੰਦੇ ਆ ਚਿੱਪੀ ਨੂੰ, ਕੀ ਗੱਲ ਆ। ਤੇ ਜਦੋਂ ਕੜਸੀ ਕੜਸੀ ਪਾਈ ਸਾਰਿਆਂ ਦੀ ਤੇ ਦੇਖਿਆ ਤੇ ਚਿੱਪੀ ਹੈ ਉਹ ਫੇਰ ਖਾਲੀ ਦੀ ਖਾਲੀ। ਤੇ ਫੇਰ ਕਈ ਬਾਲਟੀਆਂ ਮੰਗਵਾਈਆਂ ਗਈਆਂ ਤੇ ਉਹ ਪਾਈਆਂ ਵਿੱਚ, ਉਹ ਵੀ ਵਿੱਚ ਖਤਮ ਹੋ ਗਈਆਂ ਸਾਰੀਆਂ ਹੀ, ਤੇ ਫੇਰ ਚਿੱਪੀ ਖਾਲੀ ਦੀ ਖਾਲੀ। ਤੇ ਰਾਜਾ ਬੜਾ ਹੈਰਾਨ ਹੁੰਦਾ ਹੈ ਤੇ ਕਹਿੰਦਾ ਮੈਂ ਜੱਗ ਕਿਵੇਂ ਕਰਾਂਗਾ ਹੁਣ। ਤੇ ਪੌਣਾ ਜਿੰਨਾ ਵੀ ਉਹਦਾ ਭੋਜਨ ਤਿਆਰ ਕੀਤਾ ਹੈ ਉਹਦਾ ਪੌਣਾ ਹਿੱਸਾ ਹੈ ਜਿਹੜਾ ਉਹ ਸਾਰਾ ਹੀ ਚਿੱਪੀ ਦੇ ਵਿੱਚ ਪੈ ਜਾਂਦਾ ਹੈ। ਤੇ ਹੁਣ ਕਹਿੰਦਾ ਵੀ ਮੈਂ ਜੱਗ ਥੋੜ੍ਹੀ ਕਰ ਸਕਦਾ, ਇਹ ਤਾਂ ਇਹਦੇ ਕੋਲ ਰਿੱਧੀਆਂ ਸਿੱਧੀਆਂ ਹੀ ਇੰਨੀਆਂ ਨੇ, ਰਿੱਧੀਆਂ ਸਿੱਧੀਆਂ ਇੰਨੀਆਂ, ਮੈਂ ਕੀ ਕਰ ਸਕਦਾ ਇੱਥੇ। ਤੇ ਸਿਰ ਫੜ ਕੇ ਬਹਿ ਜਾਂਦਾ ਹੈ ਹੇਠਾਂ। ਤੇ ਘਰ ਵਾਲੀ ਆਉਂਦੀ ਆ ਭਾਣਵਤੀ, ਕਹਿੰਦੀ ਪਤੀ ਜੀ ਕੀ ਗੱਲ ਹੋ ਗਈ, ਤੁਸੀਂ ਐ ਸਿਰ ਫੜੀ ਬੈਠੇ ਹੋ? ਕਹਿੰਦਾ ਆਪਾਂ ਤੋਂ ਗਲਤੀ ਹੋ ਗਈ, ਗੋਰਖ ਨਾਥ ਨੂੰ ਬੁਲਾਇਆ ਨਹੀਂ ਆਪਾਂ ਨੇ, ਗੋਰਖ ਨਾਥ ਨੂੰ ਬੁਲਾਇਆ ਨਹੀਂ। ਤੇ ਹੁਣ ਉਹ ਕਹਿੰਦਾ ਮੇਰੀ ਚਿੱਪੀ ਭਰੋ, ਤੇ ਤੀਜਾ ਹਿੱਸਾ ਕਿੰਨੇ ਆਪਾਂ ਨੇ ਦੇਗਿਆਂ ਦੇ ਦੇਗੇ ਪਾ ਦਿੱਤੇ, ਕੜਾਹਿਆਂ ਦੇ ਕੜਾਹੇ ਪਾ ਦਿੱਤੇ, ਆ ਚਿੱਪੀ ਨਹੀਂ ਭਰੀ ਜਾ ਰਹੀ। ਤੇ ਭਾਣਵਤੀ ਕਹਿੰਦੀ ਵੀ ਇਹ ਵੀ ਕੋਈ ਵੱਡੀ ਗੱਲ ਆ, ਇਹ ਕੋਈ ਵੱਡੀ ਗੱਲ ਨਹੀਂ, ਇਹ ਤਾਂ ਮੈਂ ਹੁਣ ਭਰ ਦਿੰਨੀ ਆ, ਇਹ ਤਾਂ ਮੈਂ ਹੁਣ ਭਰ ਦਿੰਨੀ ਆ। ਤੇ ਆਖਦੀ ਆ ਫਿਰ ਧਿਆਨ ਧਰਦੀ ਆ ਭਗਤ ਰਵਿਦਾਸ ਜੀਆਂ ਦਾ, ਅੱਖਾਂ ਮੀਚ ਕੇ ਭਗਤ ਰਵਿਦਾਸ ਜੀਆਂ ਦਾ ਧਿਆਨ ਧਰਦੀ ਆ ਫਿਰ। ਤੇ ਆਖਦੀ ਆ, ਕਹਿੰਦੀ ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਤੇ ਕਹਿੰਦੀ ਲਾਜ ਰੱਖਿਓ ਮੇਰੀ ਗੁਰਦੇਵ ਹੁਣ ਤੁਸੀਂ।
ਤੇ ਮੇਰੀ ਤੁਸੀਂ ਲਾਜ ਰੱਖਿਓ। ਤੇ ਇੱਕ ਕੜਛੀ ਹੈ ਜਿਹੜੀ ਜਦੋਂ ਪਾਉਂਦੀ ਆ ਸਿੱਪ ਕੇ ਸਿੱਪੀ ਦੇ ਵਿੱਚ, ਚਿੱਪੀ ਦੇ ਵਿੱਚ ਜਦੋਂ ਪਾਉਂਦੀ ਆ, ਤੇ ਗੁਰੂ ਰੂਪ ਸਾਧ ਸੰਗਤ ਜੀ ਜਿੰਨਾ ਵੀ ਵਿੱਚ ਪਾਇਆ ਹੁੰਦਾ ਹੈ ਭੋਜਨ, ਉਹ ਸਾਰਾ ਹੀ ਬਾਹਰ ਆ ਕੇ ਢੇਰੀ ਹੋ ਜਾਂਦਾ ਹੈ। ਆਖੋ ਸਤਨਾਮ। ਤੇ ਨਾਲੇ ਉਧਰੋਂ ਯਾਦ ਕਰਦੀ ਆ ਰਵਿਦਾਸ ਭਗਤ ਜੀਆਂ ਨੂੰ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਜਨ ਮੁਰਾਰੇ।
ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ, ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ,
ਹਰ ਕੇ ਨਾਮ ਬਿਨਾ
ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ,
ਨਾਮ ਤੇਰੋ ਆਰਤੀ, ਨਾਮ ਤੇਰੋ ਆਰਤੀ ਸਗਲ ਉਚਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਰੱਖਿਓ ਲਾਜ, ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ।
ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ।
ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ।
ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ, ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ।
ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ।
ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ,
ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ।
ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ, ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ, ਰੱਖਿਓ ਲਾਜ ਹਮਾਰੀ ਸਤਿਗੁਰ, ਰੱਖਿਓ ਲਾਜ ਹਮਾਰੀ।
ਤੇ ਗੁਰੂ ਰੂਪ ਸਾਧ ਸੰਗਤ ਜੀ, ਤੇ ਉਹ ਚਿੱਪੀ ਹੈ ਜਿਹੜੀ ਭਰ ਜਾਂਦੀ ਹੈ ਉੱਪਰ ਤੱਕ। ਤੇ ਗੋਰਖ ਨਾਥ ਹੈਰਾਨ ਹੋ ਜਾਂਦਾ, ਕਹਿੰਦਾ ਵੀ ਮੈਂ ਇੰਨੀਆਂ ਰਿੱਧੀਆਂ ਸਿੱਧੀਆਂ, ਇੰਨੀ ਮੇਰੀ ਕਈ ਸੌ ਸਾਲਾਂ ਦੀ ਉਮਰ ਹੋ ਗਈ ਮੇਰੀ, ਤੇ ਤੂੰ ਇੱਕ ਗ੍ਰਸਤੀ, ਇੱਕ ਰਾਜੇ ਦੀ ਰਾਣੀ ਹੋ ਕੇ ਆਹ ਚਮਤਕਾਰ ਕਿਵੇਂ ਕਰ ਦਿੱਤਾ? ਤੇ ਗੁਰੂ ਰੂਪ ਸਾਧ ਸੰਗਤ ਜੀ, ਰਾਣੀ ਕਹਿੰਦੀ ਆ ਵੀ ਜਿੱਦਣ ਤੂੰ ਨਾ ਭਗਤ ਰਵਿਦਾਸ ਜੀਆਂ ਦੇ ਕੋਲ ਗਿਆ ਸੀ, ਕਹਿੰਦੇ ਵੀ ਉਹਨਾਂ ਨੇ ਤੈਨੂੰ ਜਲ ਦਿੱਤਾ ਸੀ ਇੱਕ ਛਕਣ ਵਾਸਤੇ, ਉਹ ਜਲ ਦਿੱਤਾ ਸੀ, ਤੂੰ ਤਾਂ ਉਹ ਛਕਿਆ ਨਹੀਂ, ਤੇ ਉਹ ਜਲ ਮੈਂ ਛਕ ਲਿਆ, ਤੇ ਉਹ ਜਲ ਜਿਹੜਾ ਮੈਂ ਛਕਿਆ ਤੇ ਉਹਦੇ ਕਾਰਨ ਮੈਨੂੰ ਇਹ ਇੰਨੀ ਤਾਕਤ ਜਿਹੜੀ ਆਈ ਆ, ਉਹ ਉਸ ਕਾਰਨ ਆਈ ਆ। ਤੇ ਗੋਰਖ ਨਾਥ ਕਹਿੰਦਾ ਵੀ ਭੁੱਲ ਹੋ ਗਈ ਮੇਰੇ ਕੋਲੋਂ, ਜਿਹੜਾ ਉਹ ਅੰਮ੍ਰਿਤ ਰੂਪੀ ਜਲ ਸੀ ਮੇਰੇ ਤੋਂ ਛਕਿਆ ਨਹੀਂ ਗਿਆ, ਮੈਂ ਘਿਣਾ ਕਰ ਗਿਆ, ਮੈਂ ਘਿਣਾ ਕਰ ਗਿਆ। ਤੇ ਫੇਰ ਜਾਂਦਾ ਹੈ ਭਗਤ ਰਵਿਦਾਸ ਜੀਆਂ ਦੇ ਕੋਲ। ਭਗਤ ਰਵਿਦਾਸ ਜੀਆਂ ਦੇ ਕੋਲ ਜਾਂਦਾ ਹੈ ਤੇ ਜਾ ਕੇ ਭਗਤ ਰਵਿਦਾਸ ਜੀਆਂ ਨੂੰ ਆਖਦਾ ਹੈ, ਕਹਿੰਦਾ ਭਗਤ ਰਵਿਦਾਸ ਜੀਆਂ ਨੂੰ ਕਹਿੰਦਾ ਹੈ ਵੀ ਜਿਹੜਾ ਤੂੰ ਮੈਨੂੰ ਉਦਣ ਜਲ ਛਕਾਉਣ ਛਕਾਉਣ ਵਾਸਤੇ ਦੇ ਰਿਹਾ ਸੀ, ਉਹ ਜਲ ਮੈਨੂੰ ਦੁਬਾਰਾ ਛਕਾ। ਭਗਤ ਰਵਿਦਾਸ ਜੀ ਹੱਸ ਪਏ, ਕਹਿੰਦੇ ਵੀ ਜੋਗੀਆ, ਉਹ ਉਹੀ ਸਮਾਂ ਸੀ ਤੈਨੂੰ ਅਸੀਂ ਆਪਣੀ ਕਮਾਈ ਦੇ ਵਿੱਚੋਂ ਦੇਣ ਲੱਗੇ ਸੀ, ਤੂੰ ਮੰਗਿਆ ਸੀ, ਤੈਨੂੰ ਦੇਣ ਲੱਗੇ ਸੀ, ਪਰ ਤੈਂ ਲਿਆ ਨਹੀਂ। ਕਹਿੰਦੇ ਵੀ ਉਹ ਜਲ ਫਿਰ ਹੁਣ ਦੁਬਾਰਾ ਨਹੀਂ ਮੈਨੂੰ ਮਿਲ ਸਕਦਾ, ਅੰਮ੍ਰਿਤ ਮੈਨੂੰ ਦੁਬਾਰਾ ਨਹੀਂ? ਕਹਿੰਦੇ ਨਹੀਂ, ਉਹ ਤਾਂ ਹੁਣ ਕਿੱਥੇ ਚਲਿਆ ਗਿਆ। ਕਹਿੰਦੇ ਸੁਣੋ ਸੁਣੋ ਨਾਥ ਜੀ ਖੋਲ ਕੇ ਕਾਨ, ਬਹੁਰੇ ਪਾਣੀ ਗਿਓ ਮੁਲਤਾਨ। ਕਹਿੰਦੇ ਉਹ ਸ਼ਕਤੀਆਂ ਤਾਂ ਹੁਣ ਮੁਲਤਾਨ ਪਹੁੰਚ ਗਈਆਂ, ਆਖੋ ਸਤਨਾਮ। ਉਹ ਤਾਂ ਮੁਲਤਾਨ ਪਹੁੰਚ ਗਿਆ ਹੁਣ। ਤੇ ਗੁਰੂ ਰੂਪ ਸਾਧ ਸੰਗਤ ਜੀ, ਇਸ ਤਰ੍ਹਾਂ ਭਗਤ ਰਵਿਦਾਸ ਜੀ ਕਹਿੰਦੇ ਨੇ, ਕਹਿੰਦੇ ਜੇ ਸ਼ਕਤੀਆਂ ਇਹ ਤਾਂ ਆਮ ਗੱਲਾਂ ਨੇ, ਜਦੋਂ ਤੁਸੀਂ ਉਸ ਸਰਬ ਸ਼ਕਤੀਮਾਨ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾਂਦੇ ਹੋ। ਤੇ ਗੁਰੂ ਰੂਪ ਸਾਧ ਸੰਗਤ ਜੀ, ਤੇ ਮਹਾਰਾਜ ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹਿੰਦਾ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਤੇਰੇ ਤੇ ਮੇਰੇ ਦੇ ਵਿੱਚ ਅੰਤਰ ਕੋਈ ਨਹੀਂ ਹੈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਹਿੰਦਾ ਜਿਸ ਤਰ੍ਹਾਂ ਨਾ ਕਨਕ ਕਟਕ ਜਲ ਤਰੰਗ ਜੈਸਾ, ਜਿਸ ਤਰ੍ਹਾਂ ਸੋਨਾ ਤੇ ਸੋਨੇ ਦਾ ਬਣਿਆ ਹੋਇਆ ਕੜਾ, ਸੋਨੇ ਦਾ ਕੜਾ ਬਣ ਗਿਆ ਹੈਗਾ ਤਾਂ ਉਹ ਸੋਨੇ ਦਾ ਹੀ ਹੈ, ਸੋਨੇ ਤੇ ਕੜੇ ਦੇ ਵਿੱਚ ਜਿਸ ਤਰ੍ਹਾਂ ਕੋਈ ਫਰਕ ਨਹੀਂ, ਜਿਸ ਤਰ੍ਹਾਂ ਸਮੁੰਦਰ ਤੇ ਉਸ ਦੀ ਤਰੰਗ ਦੇ ਵਿੱਚ ਕੋਈ ਫਰਕ ਨਹੀਂ, ਉਸੇ ਤਰ੍ਹਾਂ ਤੇਰੇ ਤੇ ਮੇਰੇ ਵਿੱਚ ਸੱਚੇ ਪਾਤਸ਼ਾਹ ਜੀ ਕੋਈ ਫਰਕ ਨਹੀਂ ਹੈ। ਜਿਸ ਤਰ੍ਹਾਂ ਮਨਸੂਰ ਮਨਸੂਰ ਨੂੰ ਜਦੋਂ ਪਰਮਾਤਮਾ ਦਾ ਗਿਆਨ ਹੁੰਦਾ ਹੈ, ਉਹ ਕਹਿੰਦਾ ਹੈ ਅਨਲ ਹੱਕ, ਕਹਿੰਦਾ ਹੈ ਅਨਲ ਹੱਕ। ਤੇ ਗੁਰੂ ਰੂਪ ਸਾਧ ਸੰਗਤ ਜੀ, ਮੈਂ ਹੀ ਪਰਮਾਤਮਾ, ਮੈਂ ਹੀ ਅੱਲਾ ਹਾਂ, ਇਹ ਆਖਦਾ ਹੈ। ਤੇ ਉਸ ਦਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਉੱਥੇ ਦਾ ਜਿਹੜਾ ਬਾਦਸ਼ਾਹ ਨੇ ਉਹ ਕਹਿੰਦੇ ਨੇ ਕਾਜੀ ਨੇ ਵੀ ਇਹਦੇ ਪੱਥਰ ਮਾਰੋ। ਤੇ ਜਦੋਂ ਪੱਥਰ ਮਾਰਨ ਲੱਗਦੇ ਨੇ, ਇੱਕ ਸਿਵਲੀ ਦੋ- ਸਿਵਲੀਆ ਦੋਸਤ ਹੁੰਦਾ ਹੈ, ਉਸਦਾ ਮਿੱਤਰ ਹੁੰਦਾ ਹੈ, ਉਹਨੂੰ ਗੁਰੂ ਰੂਪ ਸਾਧ ਸੰਗਤ ਜੀ ਪਤਾ ਹੁੰਦਾ ਹੈ ਸਾਰਾ, ਤੇ ਉਹਨੇ ਵਿੱਚ ਦੀ ਫੁੱਲ ਮਾਰ ਦਿੱਤਾ। ਜਦੋਂ ਫੁੱਲ ਮਾਰਿਆ ਮਨਸੂਰ ਦੇ ਉੱਤੇ, ਤੇ ਪੱਥਰਾਂ ਦੇ ਨਾਲ ਤਾਂ ਕੁਝ ਨਹੀਂ ਹੋਇਆ, ਤੇ ਜਦੋਂ ਫੁੱਲ ਲੱਗਿਆ ਨਾ, ਮਨਸੂਰ ਧਰਤੀ ਤੇ ਡਿੱਗ ਗਿਆ। ਉਹ ਕਹਿੰਦੇ ਵੀ ਜਦ ਤੈਨੂੰ ਤਾਂ ਪਤਾ ਸੀ ਨਾ, ਇਹਨਾਂ ਲੋਕਾਂ ਨੂੰ ਨਹੀਂ ਪਤਾ। ਕਹਿੰਦਾ ਤੇਰੇ ਫੁੱਲ ਹੋਏ ਸਿਵਲੀਆ ਯਾਰਾ, ਤਿੱਖੇ ਲੱਗਦੇ ਵਾਂਗ ਤਲਵਾਰਾਂ। ਹੋ ਤੇਰੇ ਫੁੱਲ ਹੋਏ ਸਿਵਲੀਆ ਯਾਰਾ, ਹੋ ਤੇਰੇ ਫੁੱਲ ਹੋਏ ਸਿਵਲੀਆ ਯਾਰਾ, ਤਿੱਖੇ ਲੱਗਦੇ ਵਾਂਗ ਤਲਵਾਰਾਂ। ਫੁੱਲ ਹੋਏ ਸਿਵਲੀਆ ਯਾਰਾ, ਤਿੱਖੇ ਲੱਗਦੇ ਵਾਂਗ ਤਲਵਾਰਾਂ।
ਫੁੱਲ ਵੇ ਸਿਵਲੀਆ ਯਾਰਾ, ਤਿੱਖੇ ਲੱਗਦੇ ਵਾਂਗ ਤਲਵਾਰਾਂ। ਫੁੱਲ ਵੇ ਸਿਵਲੀਆ ਯਾਰਾ, ਤਿੱਖੇ ਲੱਗਦੇ ਵਾਂਗ ਤਲਵਾਰਾਂ।
ਤਿੱਖੇ ਲੱਗਦੇ ਵਾਂਗ ਤਲਵਾਰਾਂ, ਤਿੱਖੇ ਲੱਗਦੇ ਵਾਂਗ ਤਲਵਾਰਾਂ, ਲੱਗਦੇ ਵਾਂਗ ਤਲਵਾਰਾਂ, ਤਿੱਖੇ ਲੱਗਦੇ ਵਾਂਗ ਤਲਵਾਰਾਂ।
ਤਿੱਖੇ ਲੱਗਦੇ ਵਾਂਗ ਤਲਵਾਰਾਂ, ਤਿੱਖੇ ਲੱਗਦੇ ਵਾਂਗ ਤਲਵਾਰਾਂ, ਲੱਗਦੇ ਵਾਂਗ ਤਲਵਾਰਾਂ, ਤਿੱਖੇ ਲੱਗਦੇ ਵਾਂਗ ਤਲਵਾਰਾਂ।
ਹੋ ਤੇਰੇ ਫੁੱਲ ਹੋਏ ਸਿਵਲੀਆ ਯਾਰਾ, ਤਿੱਖੇ ਲੱਗਦੇ ਵਾਂਗ ਤਲਵਾਰਾਂ। ਫੁੱਲ ਹੋਏ ਸਿਵਲੀਆ ਯਾਰਾ, ਤਿੱਖੇ ਲੱਗਦੇ ਵਾਂਗ ਤਲਵਾਰਾਂ।
ਤੇਰੇ ਫੁੱਲ ਵੇ ਸਿਵਲੀਆ ਯਾਰਾ, ਤਿੱਖੇ ਲੱਗਦੇ ਵਾਂਗ ਤਲਵਾਰਾਂ। ਫੁੱਲ ਵੇ ਸਿਵਲੀਆ ਯਾਰਾ, ਤੇ ਲੱਗਦੇ ਵਾਂਗ ਤਲਵਾਰਾਂ।
ਹੋ ਯਾਰੀ ਪਰਖੀਏ ਯਾਰਾਂ ਦੀ, ਜਦੋਂ ਮਾਰ ਪਵੇ ਤਲਵਾਰਾਂ ਦੀ। ਯਾਰੀ ਪਰਖੀਏ ਯਾਰਾਂ ਦੀ, ਜਦੋਂ ਮਾਰ ਪਵੇ ਤਲਵਾਰਾਂ ਦੀ।
ਯਾਰੀ ਪਰਖੀਏ ਯਾਰਾਂ ਦੀ, ਜਦੋਂ ਮਾਰ ਪਵੇ ਵਾਰਾਂ ਦੀ, ਯਾਰੀ ਪਰਖੀਏ ਯਾਰਾਂ ਦੀ, ਮਾਰ ਪਵੇ ਤਲਵਾਰਾਂ ਦੀ।
ਹੋ ਜਾਰੀ ਪਰਖੀਏ ਯਾਰਾਂ ਦੀ, ਜਦੋਂ ਮਾਰ ਪਵੇ ਤਲਵਾਰਾਂ ਦੀ। ਯਾਰੀ ਪਰਖੀਏ ਯਾਰਾਂ ਦੀ, ਜਦੋਂ ਮਾਰ ਪਵੇ ਤਲਵਾਰਾਂ ਦੀ।
ਯਾਰੀ ਪਰਖੀਏ ਯਾਰਾਂ ਦੀ, ਜਦੋਂ ਮਾਰ ਪਵੇ ਵਾਰਾਂ ਦੀ। ਯਾਰੀ ਪਰਖੀਏ ਯਾਰਾਂ ਦੀ, ਮਾਰ ਪਵੇ ਤਲਵਾਰਾਂ ਦੀ।
ਕਹਿੰਦੇ ਜਦੋਂ ਯਾਰੀ ਪਰਖੀਏ ਯਾਰਾਂ ਦੀ, ਜਦੋਂ ਮਾਰ ਪਵੇ ਤਲਵਾਰਾਂ ਦੀ। ਮਨਸੂਰ ਆਖ ਰਿਹਾ ਸਿਬਲੀ ਨੂੰ, ਉਹ ਕਹਿੰਦਾ ਤੈਨੂੰ ਤਾਂ ਪਤਾ ਸੀ ਵੀ ਮੈਨੂੰ ਰੱਬ ਮਿਲਿਆ ਹੋਇਆ ਹੈ, ਤੂੰ ਫੇਰ ਵੀ ਮੇਰੇ ਤੇਰੇ ਫੁੱਲ ਦਾ ਇਹਨਾਂ ਪੱਥਰਾਂ ਤੋਂ ਵੱਧ ਮੇਰੇ ਹਿਰਦੇ ਤੱਕ ਮੇਰੇ ਸੱਟ ਲੱਗੀ ਆ ਮੈਨੂੰ। ਤੇ ਗੁਰੂ ਰੂਪ ਸਾਧ ਸੰਗਤ ਜੀ, ਜਿਹੜੇ ਪਰਮਾਤਮਾ ਦੇ ਭਗਤ ਹੁੰਦੇ ਨੇ ਤੇ ਉਹ ਰੱਬ ਦੇ ਨਾਲ ਇੱਕਮਿਕ ਹੋ ਜਾਂਦੇ ਨੇ। ਤੋ।